ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਤੇ ਖੜੇ ਆ ਅਸੀਂ ਮਾਡਲ ਟਾਊਨ ਜਲੰਧਰ ਦੇ ਵਿੱਚ। ਜਲੰਧਰ ਦੇ ਵਿੱਚ ਤੁਹਾਨੂੰ ਇੱਕ ਜਗ੍ਹਾ ਲੈ ਕੇ ਆਏ ਆ। ਪਹਿਲਾਂ ਤਾਂ ਤੁਹਾਨੂੰ ਇਹ ਨਾ ਇੱਕ ਚੀਜ਼ ਦਿਖਾਉਣੀ ਆ, ਜੇ ਸਵਾਦ ਨਾ ਲੱਗਾ ਤੇ ਬਿੱਲ ਡਬਲ ਦੇ ਦਿਓ। ਕਲੀਅਰ ਗੱਲ ਆ ਭਾਈ, ਜੇ ਤੁਹਾਨੂੰ ਇੱਥੇ ਖਾਣਾ ਨਾ ਸਵਾਦ ਲੱਗਾ ਨਾ ਤੇ ਤੁਸੀਂ ਪੈਸੇ ਡਬਲ ਦੇ ਕੇ ਜਾਣੇ ਆ। ਸਭ ਤੋਂ ਪਹਿਲੀ ਸ਼ਰਤ ਹੀ ਇਹ ਆ। ਤੇ ਇੱਧਰ ਬਣਾਉਂਦੇ ਨੇ muscles hustles special mutton curry, steam chicken, marines and wraps. ਤੇ ਇੱਧਰ ਸਭ ਤੋਂ ਫੇਵਰੇਟ ਬੰਦਾ ਸਾਡਾ, one and only most favourite YouTuber Rajat ਭਾਜੀ। ਭਾਜੀ ਕੀ ਹਾਲ ਚਾਲ?
ਬਹੁਤ ਵਧੀਆ ਜੀ,
ਯਾਰ ਇੱਧਰ ਲਾਗੇ ਆ ਯਾਰ, ਕਿੱਧਰ ਗਵਾਚਾ ਫਿਰਦਾ ਆ?
ਬਹੁਤ ਵਧੀਆ, ਬਹੁਤ ਵਧੀਆ ਭਾਜੀ।
ਠੀਕ ਠਾਕ ਹੋ? ਬੜੀ ਦੇਰ ਬਾਅਦ ਦਰਸ਼ਨ ਦਿੱਤੇ ਮਹਾਰਾਜ।
ਹਾਂਜੀ, ਬਸ ਤੁਸੀਂ ਬੁਲਾਇਆ ਬਹੁਤ ਦੇਰ ਬਾਅਦ ਅੱਜ।
ਓਏ ਹੋਏ ਹੋਏ ਹੋਏ, ਕੀ ਬਾਤ ਹੈ ਜੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਜ਼ਿਆਦਾ ਵੇਟ ਨਹੀਂ ਕਰਾਉਣੀ ਤੇ ਅੱਜ ਤੁਹਾਨੂੰ ਮਾਡਲ ਟਾਊਨ ਜਿੱਥੇ ਲੈ ਕੇ ਆਏ ਆ ਉਹ ਲੈ ਕੇ ਆਏ ਆ ਇੱਧਰ ਭਾਜੀ ਹੁਣਾਂ ਕੋਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਭਾਜੀ ਕੀ ਹਾਲ ਚਾਲ ਜੀ?
ਐਨ ਕਿਰਪਾ ਮਹਾਰਾਜ ਦੀ ਜੀ, ਚੜ੍ਹਦੀ ਕਲਾ ਜੀ, ਕਿਰਪਾ ਮਹਾਰਾਜ ਦੀ ਜੀ।
ਠੀਕ ਠਾਕ ਹੋ ਭਾਜੀ?
ਆਪ ਜੀ ਸੁਣਾਈਏ।
ਮੈਨੂੰ ਇੱਕ ਗੱਲ ਦੱਸੋ, ਪਹਿਲਾਂ ਤਾਂ ਮੋਹਰੇ ਇੱਕ ਚੀਜ਼ ਲਿਖੀ ਆ, ਜੇ ਚੀਜ਼ ਨਾ ਪਸੰਦ ਆਈ ਪੈਸੇ ਡਬਲ।
ਦੇਖੋ ਜੀ, ਜਿਹੜੇ ਬੰਦੇ ਨੇ ਮਿਹਨਤ ਕਰਨੀ ਤੇ ਜਿਹਨੂੰ ਆਪਣੇ ਆਪ ਤੇ ਮਾਣ ਹੋਣਾ ਚਾਹੀਦਾ, ਸਾਨੂੰ ਆਪਣੇ ਆਪ ਤੇ ਮਾਣ ਸੀ ਕਿ ਅਸੀਂ ਚੀਜ਼ ਜਿਹੜੀ ਆ ਕੁਆਂਟੀਟੀ, ਕੁਆਲਿਟੀ ਤੇ ਟੇਸਟ ਵੱਲੋਂ ਕੰਪਰੋਮਾਈਜ਼ ਨਹੀਂ ਕਰ ਸਕਦੇ, ਇਸ ਕਰਕੇ ਮੋਹਰੇ ਲਿਖਾਇਆ ਜੀ। ਮਤਲਬ ਕਿ ਆਪਣੇ ਤੇ ਮਾਣ ਸੀ ਤਾਂ ਲਿਖਾਇਆ ਜੀ।
ਕੀ ਬਾਤ ਹੈ ਬਈ, ਵਾਹ ਬਈ।
ਹਾਂਜੀ
ਮਤਲਬ ਸਾਡੀ ਕੁਆਲਿਟੀ ਜਿਹੜੀ ਬੈਸਟ ਹੈ, ਉਸ ਤੋਂ ਉੱਪਰ ਹੈ ਨਹੀਂ ਕੁਝ ਵੀ, ਤਾਂ ਕਰਕੇ।
ਹਾਂਜੀ ਹਾਂਜੀ। ਮੈਂ ਕਿਹਾ ਜੀ ਸਾਡਾ ਤੇ ਇੱਥੇ ਬੱਕਰਾ ਵੀ ਫਲੈਕਸ ਕਰਦਾ, ਉਹ ਵੀ ਲਿਖਾਇਆ ਜੀ।
ਓਹ ਕੀ ਬਾਤ ਹੈ, ਕਿਆ ਦੁਬਾਰਾ ਬੋਲਿਓ, ਕੀ ਸੀ?
ਹਾਂਜੀ ਹਾਂਜੀ, ਫਲੈਕਸ ਕਰਦਾ ਜੀ।
ਬੱਕਰਾ ਫਲੈਕਸ ਕਰਦਾ। ਓਏ ਹੋਏ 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 ਹੋਏ,
ਅਸੀਂ ਤਾਂ ਸਪੈਸ਼ਲ ਤੁਸੀਂ ਉੱਪਰ ਦੇਖਿਓ ਹੈਡਿੰਗ ਲਿਖਾਈਆਂ ਹੋਈਆਂ ਸਾਰੀਆਂ ਜੀ।
ਕੀ ਬਾਤ ਹੈ,
ਤੇ ਇਦਾਂ ਹੈ ਕਿ ਮਾਈਂਡ ਦੇ ਪਲਾਨ ਜਿਹੜੇ ਨੇ ਉਹ ਅਸੀਂ ਦਿਲ ਤੋਂ ਲਏ ਨੇ, ਇਸ ਕਰਕੇ ਜਿਹੜੀ ਸਾਡੀ ਮੇਕਿੰਗ ਹੈ ਜੀ, ਅਸੀਂ ਇਹਨੂੰ ਪਿਆਰ ਕਰਦੇ ਹਾਂ।
ਓਹ ਵਾਹ ਜੀ ਵਾਹ,
ਮਤਲਬ ਕਿ ਮੇਰੇ ਕਹਿਣ ਦਾ ਮਤਲਬ ਇਹ ਹੈ ਜੀ, ਅਸੀਂ ਇਸ ਚੀਜ਼ ਦੇ ਨਾਲ ਪਿਆਰ ਕਰਦੇ ਹਾਂ, ਇਸ ਕਰਕੇ ਸਾਡਾ ਟੇਸਟ ਹੈ।
ਕੀ ਬਾਤ ਹੈ, ਵਾਹ
ਹਾਂਜੀ ਭਾਜੀ,
ਜੀ,
ਬਾਕੀ ਜਿੰਨਾ ਹੋ ਸਕਦਾ ਜੀ ਟੇਸਟ, ਕੁਆਲਿਟੀ ਤੇ ਕੁਆਂਟੀਟੀ ਕੋਈ ਕੰਪਰੋਮਾਈਜ਼ ਨਹੀਂ ਹੋਊਗਾ।
ਕੀ ਬਾਤ ਹੈ ਭਾਜੀ,
ਹਾਈਜੀਨ ਤੁਸੀਂ ਦੇਖ ਸਕਦੇ ਹੋ ਜੀ, ਸਾਫ ਸਫਾਈ ਸਾਡੇ ਕੋਲ ਪੂਰੀ ਹੁੰਦੀ ਹੈ ਜੀ।
ਨੋ ਡਾਊਟ ਭਾਜੀ।
ਵਿਦਆਊਟ ਗਲਵਸ ਅਸੀਂ ਕੰਮ ਨਹੀਂ ਕਰਦੇ ਜੀ।
ਹੂੰ
ਇੱਕ ਗਲਵਸ ਤਾਂ ਨਹੀਂ ਹੱਥ 'ਚ ਪਾਇਆ ਕਿਉਂਕਿ ਤੁਹਾਡੇ ਨਾਲ ਗੱਲ ਕਰਨੀ ਸੀ, ਜਦੋਂ ਮੇਕਿੰਗ ਕਰਾਂਗੇ ਤੇ ਉਹ ਪ੍ਰੋਪਰ ਗਲਵਸ ਉਹ ਵੀ ਪਾ ਲਾਂਗੇ ਜੀ।
ਆਬਵੀਅਸਲੀ ਭਾਜੀ, ਕੀ ਬਾਤ ਹੈ ਭਾਜੀ। ਹੁਣ ਪਹਿਲਾਂ ਤਾਂ ਮੈਨੂੰ ਦੱਸੋ ਬਣਾਉਣੇ ਕੀ ਕੀ ਹੋ ਜੀ?
ਹਾਂਜੀ, ਸਾਡੇ ਕੋਲ ਜੀ ਇੱਥੇ ਗ੍ਰਿਲਡ ਚਿਕਨ ਰਾਈਸ ਹੁੰਦੇ ਨੇ, ਉੱਦਾਂ ਆਪਾਂ ਪ੍ਰੋਪਰ ਹੈਲਦੀ ਫੂਡ ਪ੍ਰੋਵਾਈਡ ਕਰਾਉਂਦੇ ਹਾਂ। ਪਹਿਲਾਂ ਤੁਹਾਨੂੰ ਇਹ ਦੱਸ ਦਿੰਦਾ, ਜਲੰਧਰ ਸ਼ਹਿਰ ਦੇ ਵਿੱਚ ਪਹਿਲੀ ਕਾਰਡ ਸਾਡੀ ਆ।
ਜੀ
ਉੱਦਾਂ ਬਹੁਤ ਬ੍ਰਾਂਡ ਨੇ, ਬਹੁਤ ਚੜ੍ਹਦੀ ਕਲਾ ਵਾਲੇ ਬ੍ਰਾਂਡ ਨੇ, ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ।
ਜੀ
ਉਹਨਾਂ ਵੱਲ ਦੇਖ ਕੇ ਹੀ ਸਮਝ ਲਓ ਅਸੀਂ ਇੱਕ ਆਪਣੇ ਵੱਲੋਂ ਕਹਿ ਸਕੀਏ ਕਿ ਅੱਗੇ ਆਉਣ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਕੋਲ ਇੱਥੇ ਹੈਲਦੀ ਫੂਡ ਹੁੰਦਾ, ਜਿਹਦੇ ਵਿੱਚ grilled chicken rice, grilled chicken salad, wrap ਵਗੈਰਾ ਹੁੰਦੇ ਨੇ, ਸਟੀਮ ਚਿਕਨ ਲੈਗ ਹੁੰਦੇ ਨੇ, ਵਿੰਗਸ ਹੁੰਦੇ ਆ, ਆਮਲੇਟ ਵਗੈਰਾ ਹੁੰਦੇ, ਚਿਕਨ ਆਮਲੇਟ, ਪਨੀਰ ਆਮਲੇਟ, ਮਤਲਬ ਕਾਫੀ ਵੈਰਾਈਟੀਆਂ ਹੁੰਦੀਆਂ ਨੇ।
ਵਾਹ ਜੀ ਵਾਹ, ਕੀ ਬਾਤ ਹੈ ਭਾਜੀ, ਵਾਹ ਜੀ ਵਾਹ।
ਉੱਦਾਂ ਦੀ ਵੈਰਾਈਟੀ ਆਪਣੇ ਕੋਲ ਇੱਕ ਮਟਨ ਹੈ, ਸਾਡੀ ਵਿਰਾਸਤ ਕਹਿ ਲਈਏ, ਪਾਕਿਸਤਾਨੀ ਸਟਾਈਲ ਅਸੀਂ ਮਟਨ ਬਣਾਉਂਦੇ ਆ ਜੀ, ਪ੍ਰੋਪਰ ਦੇਸੀ ਘਿਓ 'ਚ।
ਅੱਛਾ ਜੀ, ਕੀ ਬਾਤ ਹੈ ਭਾਜੀ।
ਤੁਹਾਨੂੰ ਮੈਂ ਸ਼ਕਲ ਦਿਖਾਉਣਾ ਉੱਦਾਂ ਤੇ ਜੀ ਮਟਨ ਅਸੀਂ ਜੇਕਰ ਤੁਸੀਂ ਪੰਜ ਵਜੇ ਦੇ ਲਾਗੇ ਛਾਗੇ ਆਉਂਦੇ ਤੇ ਮਟਨ ਤੁਹਾਨੂੰ ਪ੍ਰੋਪਰ ਕੁਆਂਟੀਟੀ 'ਚ ਦਿਖਣਾ ਸੀ, ਪਰ ਦੋ ਤਿੰਨ ਘੰਟਿਆਂ ਦੇ ਵਿੱਚ ਹੀ ਮਟਨ ਸਾਰਾ ਸਮਾਪਤੀ ਹੋ ਜਾਂਦਾ।
ਲਿਆਓ ਜੀ, ਪਹਿਲਾਂ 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 ਬਿਲਕੁਲ। ਅੱਛਾ ਜੀ,
ਪਰ ਜਿੰਨਾ ਕੁ ਵੀ ਹੈਗਾ ਤੁਹਾਨੂੰ ਇੱਕ ਵਾਰੀ ਰੰਗਤ ਤੋਂ ਪਤਾ ਲੱਗ ਜਾਏਗਾ ਜੀ।
ਵਾਹ ਜੀ ਵਾਹ, ਵਾਹ ਜੀ ਵਾਹ,
ਲੋ ਵੱਡੇ ਭਾਜੀ, ਆ ਲਓ ਜੀ, ਇਹ ਰੰਗਤ ਹੈ ਜੀ, ਆਹ ਸਾਡੀ ਗ੍ਰੇਵੀ ਹੈ ਜੀ, ਆਹ ਦੇਖੋ ਜੀ, ਆਹ ਗ੍ਰੇਵੀ ਹੈ ਜੀ ਸਾਡੀ।
ਓਏ ਹੋਏ ਹੋਏ, ਕੀ ਬਾਤ ਹੈ ਭਾਜੀ,
ਤੇ ਪੀਸ ਮਟਨ ਦਾ ਦੇਖੋ ਜੀ, ਪੀਸ ਜੀ, ਚਾਂਪਾਂ ਐਨ ਗਲਿਆ ਹੋਇਆ ਮਟਨ ਹੋਏਗਾ ਜੀ। ਇਹ ਕੋਈ ਬੋਇਲ ਮਟਨ ਨਹੀਂ ਹੋਊਗਾ ਜੀ, ਕੋਈ ਬੋਇਲ ਨਹੀਂ।
ਵਾਹ ਜੀ ਵਾਹ। ਅੱਛਾ।
ਇਹ ਤੁਸੀਂ ਸਮਝ ਲਓ ਕੱਚੇ ਪਿਆਜ਼, ਠੀਕ ਹੈ ਜੀ, ਕੱਚਾ ਹੀ ਸਾਰਾ ਮਟੀਰੀਅਲ ਹੁੰਦਾ ਜਿਹਨੂੰ ਤੜਕਾ ਕਹਿ ਦਿੰਦੇ ਆਪਾਂ।
ਹੂੰ ਹਾਂਜੀ, ਬਿਲਕੁਲ ਬਿਲਕੁਲ,
ਉਹਦੇ ਵਿੱਚ ਮਟਨ ਪਾ ਕੇ ਸਿਰਫ ਭੁੰਨੀ ਜਾਣਾ, ਭੁੰਨੀ ਜਾਣਾ, ਪਾਣੀ ਨਹੀਂ ਪਾਣਾ ਵਿੱਚ।
ਬਹੁਤ ਵਧੀਆ।
ਪਾਣੀ ਐਂਡ ਤੇ ਪਾਵਾਂਗੇ।
ਅੱਛਾ ਭਾਜੀ, ਹੁਣ ਮੈਨੂੰ ਇੱਕ ਗੱਲ ਜ਼ਰੂਰ ਦੱਸਿਓ ਬਈ ਮੇਨ ਗੱਲ ਇਹ ਆ ਵੀ ਸਾਬਤ ਸੂਰਤ ਸਿੱਖ ਹਨਾ ਮਟਨ ਦਾ ਕੰਮ, ਚਿਕਨ ਦਾ ਕੰਮ ਕਰ ਰਿਹਾ।
ਹਾਂਜੀ ਹਾਂਜੀ ਪਾਸ਼ੋ, ਹਾਂਜੀ ਹਾਂਜੀ ਪਾਸ਼ੋ। ਇਦਾਂ ਹੈ ਜੀ, ਕਹਿੰਦੇ ਆ ਨਾ ਕਿ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਹੀਂ।
ਹੂੰ
ਉਹ ਜਿਹੜੀ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਹੀਂ ਮਹਾਰਾਜ ਦੇ ਸ਼ਬਦ ਆ ਨਾ ਜੀ, ਉਹ ਜਿਹੜੀ ਉਹ ਪੰਕਤੀਆਂ ਨੇ ਜਿਹੜੀਆਂ, ਉਹ ਸਿੱਖ ਵਾਸਤੇ ਬਹੁਤ ਜ਼ਰੂਰੀ ਨੇ, ਬਹੁਤ ਮਹੱਤਵਪੂਰਨ ਨੇ।
ਹੂੰ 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 ਹੂੰ
ਪਰ ਇਹ ਸਾਡੀ ਕਿਰਤ ਹੈ। ਕਿਰਤ ਦੇਖੋ ਜੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਕੀਤੀ ਹੈ।
ਬਿਲਕੁਲ, ਕੀ ਬਾਤ ਹੈ।
ਆਪਾਂ ਉਹ ਜੇ ਕਹਿ ਸਕੀਏ ਇੱਕ ਮਾਨਸਿਕਤਾ ਦਾ ਪੱਧਰ ਹੈ ਸਾਡੇ ਲੋਕਾਂ ਦਾ ਕਿ ਜਦੋਂ ਆਪਣਾ ਕੋਈ ਅੱਗੇ ਆਉਂਦਾ ਨਾ, ਉਹਦੀਆਂ ਲੱਤਾਂ ਖਿੱਚਣੀਆਂ।
ਹੂੰ ਹੂੰ ਖਿਚੜੀਆਂ ਨੇ।
ਪਰ ਆਪਾਂ ਉਹਨਾਂ ਲੋਕਾਂ ਕੋਲ ਜਾ ਕੇ ਖਾਣਾ ਜਿਨ੍ਹਾਂ ਦੇ ਹੱਥਾਂ ਦੇ ਨੋਹਾਂ ਦੇ ਵਿੱਚ ਗੋਡੇ ਗੋਡੇ ਮੈਲ ਫਸੀ ਹੋਣੀ। ਐਜ਼ ਅ ਜਸਟ ਇੱਕ ਐਗਜ਼ਾਮਪਲ ਦੇ ਰਿਹਾ ਜੀ ਤੁਹਾਨੂੰ।
ਐਗਜ਼ਾਮਪਲ, ਬਿਲਕੁਲ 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 ਭਾਜੀ, ਬਿਲਕੁਲ।
ਸਾਡੇ ਤੁਸੀਂ ਹੱਥ ਚੈੱਕ ਕਰ ਸਕਦੇ ਹੋ ਜੀ, ਸਾਡੇ ਤੁਸੀਂ ਪ੍ਰੋਪਰਲੀ ਚੈੱਕ ਕਰ ਸਕਦੇ ਹੋ।
ਹੂੰ
because ਮੇਰੇ ਕਹਿਣ ਦਾ ਮਤਲਬ ਇੰਨਾ ਕੁ ਹੈ ਕਿ ਅਸੀਂ ਜੋ ਸਾਡੀ ਮਾਨਸਿਕਤਾ ਕਹਿੰਦੀ ਹੈ, ਜੋ ਸਾਡਾ ਮਾਈਂਡ ਕਹਿੰਦਾ, ਸਾਨੂੰ ਆਪਣਿਆਂ ਦਾ ਪਿਆਰ ਚਾਹੀਦਾ, ਬਗਾਨਿਆਂ ਦਾ ਨਹੀਂ।
ਹੂੰ ਬਿਲਕੁਲ। ਅੱਛਾ ਭਾਜੀ, ਇੱਕ ਮੇਨ ਗੱਲ ਹੋਰ ਵੀ ਹੁੰਦੀ ਆ, ਨੋ ਡਾਊਟ ਵੀ, ਕਿਉਂਕਿ ਇੱਕ ਆਪਣੇ ਨਿਹੰਗ ਸਿੰਘ ਨੇ ਲੁਧਿਆਣੇ ਦੇ ਵਿੱਚ ਉਹ ਵੀ ਬੱਕਰੇ ਦਾ ਬਣਾਉਂਦੇ ਆ ਹਨਾ, ਲਾਉਂਦੇ ਆ ਉੱਥੇ ਆਪਣਾ।
ਸਾਨੂੰ ਸਾਡੇ ਪੰਜਾਬ ਦਾ ਪਿਆਰ ਚਾਹੀਦਾ ਜੀ। ਹਾਂਜੀ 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 ਜ਼ਰੂਰ ਜ਼ਰੂਰ ਭਾਜੀ। ਹਾਂਜੀ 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 ਭਾਜੀ ਜ਼ਰੂਰ ਜੀ।
ਪਰ ਮੇਨ ਗੱਲ ਇਹ ਆ ਵੀ ਲੋਕ ਕਈ ਆਏ ਸੀ ਲੱਤਾਂ ਖਿੱਚਣ ਉਹਨਾਂ ਦੀਆਂ, ਅੱਜ ਬੜੀ ਚੜ੍ਹਾਈ ਆ ਬਾਈ ਦੀ, ਅੱਜ ਦੋ ਘੰਟਿਆਂ ਦੇ ਵਿੱਚ ਲਗਭਗ ਮੈਨੂੰ ਲੱਗਦਾ ਪੰਜਾਹ ਕਿਲੋ ਮਟਨ ਵੇਚ ਜਾਂਦੇ ਨੇ ਹਨਾ।
ਹਾਂਜੀ ਹਾਂਜੀ ਭਾਈ ਜ਼ਰੂਰ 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 ਜੀ।
ਮੇਨ ਗੱਲ ਇਹ ਚੀਜ਼ ਆ, ਕਦੇ ਸੁਣਨ ਨੂੰ ਮਿਲਿਆ ਵੀ ਬਾਈ ਕਿਹੜੇ ਕੰਮ 'ਚ ਪੈ ਗਿਆ? ਕਿਉਂਕਿ ਕਮੈਂਟ ਬਹੁਤ ਲੋਕ ਕਰਦੇ ਹੁੰਦੇ ਨੇ ਬਈ ਤੁਸੀਂ ਜੀਵ ਹੱਤਿਆ ਕਰਦੇ ਹੋ, ਆਹ ਚੀਜ਼ ਕਰਦੇ ਹੋ।
ਦੇਖੋ ਜੀ,
ਮੈਂ ਤਾਂ ਕਮੈਂਟ 'ਚ ਲਿਖਿਆ ਵੀ ਆ ਵੀ ਬਾਈ ਜੇ ਬੱਕਰਾ ਖਾਣਾ ਨਹੀਂ, ਬੱਕਰੇ ਨੂੰ ਕਿਹੜਾ ਆਪਾਂ ਡੀਸੀ ਲਾਉਣਾ ਆ।
ਦੇਖੋ ਜੀ, ਜਿੱਦਾਂ ਤੁਸੀਂ ਕਿਹਾ ਬਹੁਤ ਸੋਹਣੀ ਗੱਲ ਹੈ ਜੀ। ਬੱਕਰੇ ਨੂੰ ਕਿਹੜਾ ਡੀਸੀ ਲਾ ਕੇ ਆਪਾਂ ਉਹਦੇ ਕੋਲ ਸਾਈਨ ਕਰਾਉਣੇ ਆ ਜੀ ਕਿ ਅਸੀਂ ਇੱਥੇ ਕੰਮ ਕਰਨਾ, ਸਾਨੂੰ ਪਰਮਿਸ਼ਨ ਦਿਓ, ਰਾਈਟ ਜੀ।
ਹਾਂ ਬਿਲਕੁਲ, ਹਾਂ
ਹੁਣ ਦੇਖੋ ਜੀ, ਆਪਾਂ ਛੱਤਰੀ ਆ, ਠੀਕ ਹੈ ਜੀ।
ਹੂੰ
ਛੱਤਰੀ ਜਿਹੜਾ ਭੋਜਨ ਹੈ, ਹੁਣ ਆਪਾਂ ਕਹੀਏ ਜੀ ਫੌਜ ਦਾ ਇੱਕ ਦਾਇਰਾ ਹੁੰਦਾ, ਪੁਲਿਸ ਦਾ ਇੱਕ ਦਾਇਰਾ, ਫੌਜ ਦਾ ਇੱਕ ਦਾਇਰਾ।
ਬਿਲਕੁਲ, ਹੂੰ ਹਾਂ
ਜਿਹੜੀ ਆਹ ਤੁਸੀਂ ਸ਼ਕਤੀ ਦੇਖ ਰਹੇ ਹੋ, ਆਹ ਦਮਾਲਾ ਸਾਹਿਬ ਦੇਖ ਰਹੇ ਹੋ ਝੋਲਦਾ, ਹਨਾ, ਇਹ ਫੌਜ ਦਾ ਦਾਇਰਾ।
ਬਿਲਕੁਲ ਬਿਲਕੁਲ, ਹੂੰ
ਸਾਡੇ ਵਾਸਤੇ ਜਿਹੜਾ ਇਹ ਖਾਣ ਪੀਣ ਦਾ ਵਿਸ਼ਾ, ਇਹ ਮੂਰਖਾਂ ਦਾ ਵਿਸ਼ਾ ਜੀ।
ਮੂਰਖ ਦਾ, ਬਿਲਕੁਲ,
ਇਹ ਬਹੁਤ ਪਹਿਲਾਂ ਕਲੀਅਰ ਹੋ ਚੁੱਕਿਆ ਜੀ। ਅਸੀਂ ਇਸ ਚੀਜ਼ਾਂ ਨੂੰ ਮਤਲਬ ਕਿ ਗੁਰਬਾਣੀ ਦੇ ਨਾਲ ਜੋੜਨ ਨੂੰ ਅੱਜ ਤੁਹਾਡੇ ਇਸ ਚੈਨਲ ਦੇ ਰਾਹੀਂ ਮੈਂ ਚੈਨਲ ਦੇ ਰਾਹੀਂ ਮਤਲਬ ਕਿ ਜੋੜ ਸਕਦਾ ਉਸ ਚੀਜ਼ ਨੂੰ, ਪਰ ਇਹ ਚੀਜ਼ ਨੂੰ ਮੈਂ ਤਾਂ ਨਹੀਂ ਜੋੜਨਾ ਚਾਹੁੰਦਾ because ਇਹ ਸਾਡੀ ਕਿਰਤ ਹੈ ਜੀ।
ਹੂੰ ਕਿਰਤ ਹੈ, ਬਿਲਕੁਲ,
ਜੇ ਇੱਥੇ ਮੈਂ ਤੁਹਾਨੂੰ ਪੰਕਤੀਆਂ ਮਤਲਬ ਕਿ ਸੁਣਾ ਕੇ ਜਾਂ ਬੋਲ ਕੇ ਉਸ ਚੀਜ਼ ਨੂੰ ਮੈਂ ਡਿਫਾਈਨ ਕਰਾਂ, ਫਿਰ ਉਹ ਮੇਰੇ ਹਿਸਾਬ ਨਾਲ ਮੇਰੀ ਮਾਨਸਿਕਤਾ ਨਹੀਂ ਹੈਗੀ ਉਹ, Because ਇਹ ਮੇਰੀ ਕਿਰਤ ਹੈ ਜੀ।
ਹੂੰ ਹਾਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਕਿਰਤ ਦਾ ਵਿਸ਼ਾ ਅਲੱਗ ਹੈ ਜੀ, ਸਰੀਰ ਦਾ ਵਿਸ਼ਾ ਅਲੱਗ ਹੈ ਜੀ।
ਅੱਛਾ ਮੈਨੂੰ ਅੱਛਾ ਇੱਕ ਚੀਜ਼ ਹੋਰ ਵੀ ਸੀਗੀ, ਉਹ ਬਾਈ ਨੇ ਗੱਲ ਕਹੀ ਸੀ, ਕਹਿੰਦਾ ਵੀ ਜੇ ਇਹ ਖਾਣਾ ਜਿਹੜਾ ਬੱਕਰੇ ਜਿਹੜੇ ਆ ਸ਼ੁਰੂ ਤੋਂ ਕਿਤੇ ਪਹਿਲਾਂ ਵਿਕਣੇ ਸ਼ੁਰੂ ਹੋਏ ਹੁੰਦੇ, ਕਹਿੰਦੇ ਜਿਹੜੇ ਆ ਇੱਕ ਨਵਾਂ ਜਿਹੜਾ ਚੱਲਿਆ ਆ ਨਾ ਦੌਰ, ਅੱਜ ਕੱਲ੍ਹ ਉਹ ਨਹੀਂ ਚੱਲਣਾ ਸੀ, ਜਿਹੜੀ ਨਵੀਂ ਥਰਡ ਜਨਰੇਸ਼ਨ ਜਿਹੜੀ ਉਹ ਚੌਥੀ ਜਨਰੇਸ਼ਨ ਚੱਲ ਪਈ।
ਹਾਂਜੀ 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 ਇਹ ਤੇ ਗੱਲ ਹੈ ਜੀ। ਹਾਂਜੀ ਜੀ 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 ਜੀ। ਦੇਖੋ ਜੀ, ਮੇਨ ਗੱਲ ਇਹ ਹੈ ਕਿ ਅੱਜ ਕੱਲ੍ਹ ਤੁਸੀਂ ਸਮਝ ਲਓ ਆਪਣੇ ਜਿੰਨੇ ਵੀ ਨੌਜਵਾਨ ਵੀਰ ਨੇ, ਆਪਾਂ ਫਾਸਟ ਫੂਡ ਦੇ ਉੱਤੇ ਲਾਤੇ ਜੀ।
ਹੂੰ
ਫਾਸਟ ਫੂਡ ਇੱਕ ਐਸੀ ਚੀਜ਼ ਹੈ, ਆਪਾਂ ਕਹਿ ਦਈਏ ਕਿ ਜੇ ਜ਼ਰੂਰਤ ਤੋਂ ਵੱਧ ਖਾਧੀ ਜਾਵੇ ਕੋਈ ਵੀ ਚੀਜ਼, ਫਾਸਟ ਫੂਡ ਹੀ ਨਹੀਂ, ਕੋਈ ਵੀ ਚੀਜ਼ ਜੇ ਜ਼ਰੂਰਤ ਤੋਂ ਵੱਧ ਆਪਾਂ ਆਪਣੇ ਪੇਟ 'ਚ ਕੰਜ਼ਿਊਮ ਕਰਦੇ ਹਾਂ, ਆਪਾਂ ਖਾਂਦੇ ਹਾਂ, ਉਹ ਆਪਣੇ ਵਾਸਤੇ ਹਾਨੀਕਾਰਕ ਹੈ।
ਬਿਲਕੁਲ ਬਿਲਕੁਲ। ਹੂੰ ਹਾਂ, ਹਾਂਜੀ ਕਰਕੇ।
ਕਿਉਂ ਨਾ ਆਪਾਂ ਥੋੜ੍ਹਾ ਖਾਈਏ, ਹੈਲਦੀ ਖਾਈਏ ਕਿ ਜਿਹੜਾ ਆਪਣੇ ਸਰੀਰ ਨੂੰ ਲੱਗੇ।
ਹੂੰ ਹਾਂਜੀ ਭਾਈ, ਬਿਲਕੁਲ ਭਾਜੀ ਬਿਲਕੁਲ।
ਹੁਣ ਦੇਖੋ ਜੀ, ਅਸੀਂ ਵੀ ਨਾਰਮਲੀ ਇੱਕ ਪੰਜਾਬ ਦੇ ਵਾਸੀ ਹਾਂ।
ਹੂੰ
ਇਹ ਜੇ ਆਪਾਂ ਹੁਣ ਇੱਕ ਕੌੜਾ ਸ਼ਬਦ ਕਹੀਏ ਲੋਕਾਂ ਵਾਸਤੇ, ਆਪਣੇ ਵਾਸਤੇ ਨਹੀਂ, ਜਿਹੜੇ ਸਾਡੇ ਵਿਰੋਧੀ ਹੋ ਸਕਦੇ ਨੇ, ਕਿ ਪੰਜਾਬ ਸਾਡਾ, ਅਸੀਂ ਪੰਜਾਬ ਦੇ ਜਾਏ ਹਾਂ, ਠੀਕ ਹੈ ਜੀ।
ਹੂੰ ਹੂੰ ਬਿਲਕੁਲ ਬਿਲਕੁਲ।
ਜਿਹੜਾ ਪੰਜਾਬ 'ਚ ਜਨਮ ਲੈ ਕੇ ਆਇਆ ਉਹ ਪੰਜਾਬ ਦਾ ਜਾਇਆ। ਜੇ ਅਸੀਂ ਇਹ ਚੀਜ਼ਾਂ ਨੂੰ ਪ੍ਰਮੋਟ ਨਹੀਂ ਕਰਾਂਗੇ, ਇਹ ਸਿਹਤਮੰਦ ਚੀਜ਼ਾਂ ਨੂੰ ਪ੍ਰਮੋਟ ਨਹੀਂ ਕਰਾਂਗੇ, ਤੇ ਅਸੀਂ ਕਰਨਾ ਕਿਹਨੂੰ ਹੈ ਜੀ? ਤਮਾਕੂ ਬੀੜੀਆਂ ਨੂੰ, ਰਾਈਟ ਜੀ।
ਹੂੰ ਕਿਆ ਬਾਤ ਹੈ ਭਾਜੀ,
ਇਹ ਚੀਜ਼ਾਂ ਨੂੰ ਪ੍ਰਮੋਟ ਕਰਨ ਨਾਲ ਸਾਡੀਆਂ ਸਿਹਤਾਂ ਨੂੰ ਕੋਈ ਫਰਕ ਨਹੀਂ ਪੈਣਾ, ਠੀਕ ਹੈ ਜੀ।
ਕੋਈ ਫਰਕ ਨਹੀਂ ਪੈਣਾ। ਅੱਛਾ ਬਾਈ ਜੀ, ਕਦੋਂ ਸ਼ੁਰੂ ਕੀਤਾ ਸੀ?
ਇਹ ਸਾਨੂੰ ਜੀ ਪੰਦਰਾਂ ਤੋਂ ਵੀਹ ਦਿਨ ਹੋ ਗਏ ਨੇ ਤੇ ਗੁਰੂ ਸਾਹਿਬ ਜੀ ਅਕਾਲ ਪੁਰਖ ਮਹਾਰਾਜ ਜੀ ਦੀ ਇੰਨੀ ਕਿਰਪਾ ਜੀ, ਮਹਾਰਾਜ ਮੂੰਹ ਚੋਂ ਝੂਠ ਨਾ ਬੁਲਾਉਣ, ਸੱਚਾਈ ਦੇ ਪਹਿਰੇ ਤੇ ਤਰਾਉਣ, ਮੈਂ ਕਹਿੰਦਾ ਚੜ੍ਹਦੀ ਕਲਾ ਹੋਈ ਪਈ ਹੈ ਜੀ।
ਵਾਹ ਜੀ ਵਾਹ, ਵਾਹ ਜੀ, ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਭਾਜੀ।
ਗੁਰੂ ਸਾਹਿਬ ਦੀ ਇੰਨੀ ਕਿਰਪਾ ਜੀ। ਅਸੀਂ ਇੰਨੇ ਜੋਗੇ ਹੈ ਨਹੀਂ ਜੀ, ਪਰ ਗੁਰੂ ਸਾਹਿਬ ਜੀ ਨੇ ਜਿੰਨੇ ਜੋਗੇ ਕੀਤਾ ਅਸੀਂ ਓਨੇ ਜੋਗੇ ਹੀ ਰਹਿਣਾ ਚਾਹੁੰਦੇ ਹਾਂ, ਗਾਂਹ ਜ਼ਰੂਰ ਵਧਣਾ ਜੀ।
ਚਲੋ ਇੰਨਾ ਫਾਇਦਾ ਹੋ ਗਿਆ ਵੀ ਲੁਧਿਆਣੇ ਜਿਹੜੇ ਦੂਰ ਸੀਗਾ ਸੀਗਾ ਲੋਕਾਂ ਨੂੰ, ਭਰਾਵਾਂ ਨੂੰ ਦੂਰ ਲੱਗਦਾ ਸੀ, ਉਹ ਹੁਣ ਉਹੀ ਜਿਹੜਾ ਬੱਕਰੇ ਦਾ ਸਵਾਦ ਆ ਤੁਹਾਡੇ ਕੋਲੋਂ ਮਾਡਲ ਟਾਊਨ 'ਚ ਲੈ ਸਕਦੇ ਆ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ। ਮੈਂ ਕਿਹਾ ਜੀ ਜ਼ਰੂਰ ਪਾਸ।
ਅੱਛਾ, ਹੁਣ ਵੀਡੀਓ ਹੋਰ ਲੰਮੀ ਹੋ ਜਾਣੀ ਆਪਣੀ, ਐਡਰੈਸ ਪਹਿਲਾਂ ਵਿੱਚ ਵਿੱਚ ਦੱਸ ਦਈਏ ਆਪਾਂ
ਹਾਂਜੀ ਹਾਂਜੀ। ਲਓ ਜੀ, ਐਡਰੈਸ ਜੀ ਇਦਾਂ ਜੀ, ਜਲੰਧਰ ਸ਼ਹਿਰ, ਮਾਡਲ ਟਾਊਨ, K F C road, A M P M ਦੇ ਬਿਲਕੁਲ ਸਾਹਮਣੇ ਬੈਠੇ ਹਾਂ ਜੀ ਅਸੀਂ।
ਜੀ। ਇਹ ਇਧਰ ਮਾਡਲ ਟਾਊਨ ਆ ਗਿਆ, ਇਧਰ ਕੇ ਐਫ ਸੀ ਆ ਗਿਆ, ਇਧਰਲੇ ਪਾਸੇ A M and P M ਦੇ ਬਿਲਕੁਲ ਸਾਹਮਣੇ।
ਹਾਂਜੀ ਜੀ, A M P M ਬਿਲਕੁਲ ਸਾਹਮਣੇ ਤੁਹਾਨੂੰ ਐਨ ਚੜ੍ਹਦੀ ਕਲਾ ਵਾਲਾ ਸਿੰਘ ਲੱਭ ਜਾਣਾ ਜੀ, ਐਨ ਚੜ੍ਹਦੀ ਕਲਾ ਵਾਲਾ ਸਿੰਘ ਲੱਭ ਜਾਣਾ ਜੀ ਤੁਹਾਨੂੰ।
ਓਏ ਹੋਏ ਹੋਏ ਹੋਏ, ਕਿਆ ਬਾਤ ਹੈ ਭਾਜੀ, ਵਾਕਈ ਵਾਕਈ ਭਾਜੀ,
ਕਹਿੰਦੇ ਜੀ ਹੱਸਦੇ ਰਹੋ, ਮੁਸਕਰਾਉਂਦੇ ਰਹੋ, ਮੱਥੇ ਤੇ ਤਿਊੜੀ ਪਾ ਕੇ ਕਦੇ ਭਾਜੀ ਕੰਮ ਨਹੀਂ ਚੱਲਦਾ।
ਕਿਆ ਬਾਤ, ਕੰਮ ਨਹੀਂ ਚੱਲਦੇ।
ਮਹਾਰਾਜ ਦਇਆ ਕਰਨ ਜੀ, ਅਸੀਂ ਇੱਥੇ ਬੈਠੇ ਹਾਂ। ਜਲੰਧਰ ਸ਼ਹਿਰ ਦਾ ਪ੍ਰਸ਼ਾਸਨ, ਕਾਰਪੋਰੇਸ਼ਨ ਬਹੁਤ ਘੈਂਟ ਨੇ, ਚੜ੍ਹਦੀ ਕਲਾ ਵਾਲੇ ਨੇ।
ਹੂੰ
ਇਹ ਸਗੋਂ ਆਪ ਆਪਣੇ ਪੰਜਾਬੀਆਂ ਨੂੰ ਅੱਗੇ ਆਉਣ ਵਾਸਤੇ ਪ੍ਰੇਮ ਕਰਦੇ ਨੇ।
ਹੂੰ ਹੂੰ
ਲੋਕੀ ਜੋ ਮਰਜ਼ੀ ਕਹਿੰਦੇ ਰਹਿਣ, ਪਰ ਸਾਡੇ ਨਾਲ ਬਹੁਤ ਵਧੀਆ ਜੀ।
ਕਿਆ ਬਾਤ ਹੈ। ਅੱਛਾ, ਵਾਹ ਜੀ ਵਾਹ, ਬਹੁਤ ਵਧੀਆ ਭਾਜੀ, ਬਹੁਤ ਵਧੀਆ,
ਮਹਾਰਾਜ ਦਇਆ ਕਰਨ ਜੀ, ਬਹੁਤ ਘੈਂਟ ਹੈ ਜੀ, ਚੜ੍ਹਦੀ ਕਲਾ ਜੀ। ਸਾਨੂੰ ਹਜੇ ਤੱਕ ਨਾ ਕਿਸੇ ਨੇ ਪਰੇਸ਼ਾਨ ਕੀਤਾ, ਨਾ ਸਾਨੂੰ ਕਿਸੇ ਨੇ ਆ ਕੇ ਕਿਹਾ, because ਸਾਡੇ ਨਾਲ ਖੜਦੇ ਆ ਜੀ।
ਕਿਆ ਬਹੁਤ ਵਧੀਆ ਭਾਜੀ।
ਇਹ ਸਾਰੀ ਲਾਈਨ ਜਿੰਨੀ ਵੀ ਆ ਜੀ, ਇਹ ਸਾਰਿਆਂ ਦੇ ਨਾਲ ਖੜਦੇ ਆ, ਉਹ ਇਕੱਲੇ ਸਾਡੇ ਨਾਲ ਨਹੀਂ, ਸਾਰਿਆਂ ਦੇ ਨਾਲ ਖੜਦੇ।
ਹੂੰ
ਕਿਉਂ?
ਹੂੰ
ਕਿਉਂਕਿ ਆਪਾਂ ਇੱਥੇ ਕਿਰਤ ਕਰਨ ਬੈਠੇ ਆ ਜੀ।
ਹੂੰ
ਜੇ ਅਸੀਂ ਉਹਨਾਂ ਨੂੰ ਪਰੇਸ਼ਾਨ ਕਰਾਂਗੇ, ਉਹ ਫਿਰ ਸਾਨੂੰ ਪਰੇਸ਼ਾਨ ਕਰਨਗੇ ਜੀ, ਠੀਕ ਹੈ ਜੀ।
ਫੇਰ ਪਰੇਸ਼ਾਨ ਕਰਨਗੇ, ਬਿਲਕੁਲ ਭਾਜੀ।
ਨਾ ਲਾਅ ਐਂਡ ਆਰਡਰ ਭੰਗ ਹੋਣਾ ਚਾਹੀਦਾ ਜੀ ਸਾਡੇ ਕਰਕੇ, ਨਾ ਕਾਰਪੋਰੇਸ਼ਨ ਦੀ ਕੋਈ ਮਰਿਆਦਾ ਭੰਗ ਹੋਣੀ ਚਾਹੀਦੀ।
ਹੂੰ
ਮਹਾਰਾਜ ਦਇਆ ਕਰਨ, ਕਿਰਤ ਕਰਾਂਗੇ ਜੀ ਚੜ੍ਹਦੀ ਕਲਾ ਨਾਲ ਤੇ ਲੀਨ ਰਵਾਂਗੇ ਜੀ।
ਬਹੁਤ ਵਧੀਆ ਭਾਜੀ। ਓਏ ਹੋਏ ਹੋਏ, ਕਿਆ ਬਾਤ ਹੈ।
ਬਸ ਤੁਹਾਨੂੰ ਆਪਣਾ ਸਪੈਸ਼ਲ ਅਸੀਂ ਗ੍ਰਿਲ ਚਿਕਨ ਖਵਾਉਂਦੇ ਆ ਜੀ, ਤੁਹਾਡੇ ਵਾਸਤੇ ਰੈਪ ਲਾਉਂਦੇ ਆ ਗ੍ਰਿਲ ਚਿਕਨ ਤੇ ਮਟਨ ਛਕਾਉਂਦੇ ਆ ਜੀ ਤੁਹਾਨੂੰ।
ਤੇ ਭਾਜੀ ਕੀ ਖਵਾ ਰਹੇ ਹੋ ਸਾਨੂੰ ਫਿਰ? ਠੀਕ ਹੈ ਜੀ, ਬਿਲਕੁਲ ਜੀ। ਤੇ ਮਟਨ ਆਪਾਂ ਨੂੰ ਮਟਨ ਦੇ ਰਾਈਸ ਨਾਲ ਹੈ, ਕਿਆ ਬਾਤ ਹੈ ਭਾਜੀ।
ਮੈਂ ਕਿਹਾ ਜ਼ਰੂਰ ਜ਼ਰੂਰ ਬਾਅਦ
ਤੇ ਇੱਧਰ ਸਾਡਾ ਗ੍ਰਿਲ ਚਿਕਨ ਹੋ ਰਿਹਾ ਨਾਲ ਨਾਲ, ਤੇ ਕਾਫੀ ਕੁਛ ਇੱਥੇ ਭਰਾ ਦੇ ਕੋਲ ਹੈਗਾ ਚੀਜ਼ਾਂ। ਇੱਧਰ ਮਟਨ ਹੋ ਗਿਆ, ਸਟੀਮ ਚਿਕਨ ਵਗੈਰਾ ਹੋ ਗਿਆ। ਤੇ ਇਹਦੇ ਬਾਈ ਹੁਣਾਂ ਕੋਲ ਇੱਕ ਚੀਜ਼ ਹੋਰ ਵੀ ਆ, ਜਿਹੜਾ ਰੈਪ ਬਾਈ ਹੁਣੀ ਬਣਾਉਂਦੇ ਆ ਉਹ ਵੀ ਜਿਹੜਾ ਆ ਆਟੇ ਦਾ ਹੁੰਦਾ ਪਿਓਰ, ਨਾ ਕਿ ਮੈਦੇ ਦਾ। ਬਾਈ ਪੱਕੀ ਗੱਲ ਹੈ ਨਾ?
ਭਾਜੀ ਪ੍ਰੋਪਰ ਹੰਡਰਡ ਪਰਸੈਂਟ ਆਟੇ ਵਾਲਾ ਰੈਪ, ਰੈਪ ਦਾ ਸਾਈਜ਼ ਚੈੱਕ ਕਰ ਲਓ ਜੀ ਤੁਸੀਂ,
ਵਾਹ ਜੀ ਵਾਹ। ਹੂੰ
ਜੇ ਤੁਹਾਨੂੰ ਇੱਕ ਪਰਸੈਂਟ ਵੀ ਇਹਦੇ ਚੋਂ ਮੈਦਾ ਲੱਭ ਜਾਵੇ ਜੀ, ਆਪਾਂ ਰੈਪ ਰੱਖਣਾ ਹੀ ਛੱਡ ਦਾਂਗੇ ਜੀ।
ਹੂੰ ਕੀ ਬਾਤ ਹੈ ਭਾਜੀ। ਚਲੋ ਭਾਜੀ, ਭਾਜੀ ਰੈਪ ਜਿਹੜਾ ਖਵਾਉਣਾ ਮੈਨੂੰ ਸਪਾਈਸੀ ਖਵਾਇਓ, ਠੀਕ ਹੈ ਜੀ?
ਲਓ ਲਓ ਜੀ ਭਾਜੀ,
ਹਾਂਜੀ, ਤੇ ਇੱਧਰੋਂ ਹੁਣ ਭਾਈ ਵੱਲ ਚੱਲਦੇ ਹਾਂ। ਤੇ ਹੁਣ ਪਹਿਲਾਂ ਤੁਸੀਂ ਪਲੇਟ ਲਾ ਰਹੇ ਹੋ ਰਾਈਸ ਦੀ।
ਮੈਂ ਕਹਿੰਦਾ ਭਾਜੀ ਰਾਈਸ ਹੁਣੀ ਬਣਾਈ ਆ ਕਾਹਲੀ ਕਾਹਲੀ ਚ ਬਸ।
ਓਕੇ, ਕੋਈ ਚੱਕਰ ਨਹੀਂ ਭਾਜੀ, ਇਹ ਨਹੀਂ ਕਿ ਚੱਲਦੀ ਆ।
ਨਹੀਂ ਨਹੀਂ, ਚੜ੍ਹਦੀ ਕਲਾ ਪਾਤਸ਼ਾਹ, ਤੁਸੀਂ ਛਕ ਕੇ ਦੇਖਿਓ ਜੀ,
ਵਾਹ ਜੀ ਵਾਹ।
ਕਿਉਂਕਿ ਰਾਈਸ ਬਾਬਾ ਜੀ ਸਾਰੇ ਖਤਮ ਹੋ ਗਏ ਸੀਗੇ। ਆ ਹੁਣੀ ਹੁਣੀ ਦੁਬਾਰਾ ਜਸਟ ਆ ਵੀਰ ਹੁਣੀ ਸਕੋਰਪੀਓ ਤੇ ਆਏ ਸੀ ਭਾਜੀ, ਉਹਨਾਂ ਨੇ ਪੰਜ ਪਲੇਟਾਂ ਛਕੀਆਂ ਜੇ, ਦੋ ਪਲੇਟਾਂ ਪੈਕ ਕਰਾਈਆਂ ਜੀ, ਤੇ ਉਹਦੇ ਨਾਲ ਹੀ ਸਮਾਪਤੀ ਜੀ।
ਅੱਛਾ ਜੀ, ਦੁਬਾਰਾ ਬਣਾਇਆ ਨਾ। ਅੱਛਾ ਜੀ। ਹੂੰ ਚਲੋ ਵਾਹ ਜੀ ਵਾਹ, ਬਹੁਤ ਵਧੀਆ ਭਾਜੀ।
ਲਓ ਜੀ, ਇਹ ਇਹ ਨਹੀਂ ਹੈ ਕਿ ਰਾਈਸ ਆਪਾਂ ਤਾਜ਼ੇ ਬਣਾਏ ਹੋਣ ਚਾਹੇ ਦੋ ਘੰਟੇ ਪਹਿਲਾਂ ਦੇ ਹੋਣ, ਜਦੋਂ ਵੀ ਤੁਸੀਂ ਮਟਨ ਰਾਈਸ ਖਾਣ ਆਓਗੇ ਤੁਹਾਨੂੰ ਆਪਾਂ ਪ੍ਰੋਪਰ ਤਵੇ ਦੇ ਉੱਤੇ ਰਾਈਸ ਜਿਹੜੇ ਨੇ ਫਿਰ ਦੁਬਾਰਾ ਸੇਕ ਕੇ ਫਿਰ ਮਟਨ ਪਾ ਕੇ ਫਿਰ ਤੁਹਾਨੂੰ ਦਵਾਂਗੇ ਸਰ।
ਚਲੋ ਇੱਕ ਮੇਨ ਹੂੰ ਹੂੰ ਵਾਹ ਜੀ ਵਾਹ ਭਾਜੀ।
ਲਓ ਜੀ, ਆ ਮਟਨ ਬਾਬਾ ਜੀ ਤੱਤਾ ਕਰ ਦਿਓ, ਇੱਕ ਸਾਈਡ ਤੇ ਰੱਖ ਕੇ ਬਟਰ ਕਰ ਦਿਓ।
ਚਲੋ ਭਾਜੀ, ਪਹਿਲਾਂ ਹੁਣ ਤੁਸੀਂ
ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਤੁਸੀਂ ਮਟਨ ਹੀ ਕਰ ਦਿਓ ਭਾਜੀ ਉੱਪਰ, ਗਰਮ ਨਾ ਕਰਿਓ ਉਹਨਾਂ ਨੂੰ, ਹੁਣ ਗਰਮ ਰਹਿਣ ਦਿਓ, ਗਰਮ ਰਹਿਣ ਦਿਓ।
ਹਾਂਜੀ, ਰਹਿਣ ਦੇਵਾਂ, ਚੜ੍ਹਦੀ ਕਲਾ ਜੀ।
ਹਾਂ
ਲਓ ਜੀ ਸਰ, ਆਪਣੇ ਹੀ ਆ।
ਭਾਜੀ, ਰੇਟ ਕੀ ਹੈਗੇ ਨੇ
ਭਾਜੀ ਜਿਹੜਾ ਮਟਨ ਹੈ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਤਿੰਨ ਪੀਸ ਵਿਦ ਗ੍ਰੇਵੀ, ਜੇ ਤੁਸੀਂ ਨਾਲ ਰਾਈਸ ਲੈਂਦੇ ਹੋ ਤੇ ਪੰਜਾਹ ਰੁਪਏ ਐਕਸਟਰਾ ਬਸ।
ਜੀ? ਓਕੇ ਓਕੇ,
ਹਾਂਜੀ, ਮੇਕਿੰਗ ਪ੍ਰੋਪਰ ਦੇਸੀ ਘਿਓ ਦੀ ਜੀ।
ਅੱਛਾ, ਪੂਰਾ ਦੇਸੀ ਘਿਓ ਦਾ, ਠੀਕ ਹੈ
ਹਾਂਜੀ ਹਾਂਜੀ। ਬਾਕੀ ਤੁਸੀਂ ਜਦੋਂ ਛਕੋਗੇ ਨਾ ਭਾਜੀ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਬਿਨਾਂ ਛਕੇ ਤੁਹਾਡੇ ਕਿ ਤੁਹਾਡੇ ਦਿਲ ਤੋਂ ਆਵਾਜ਼ ਆਊਗੀ ਜੀ।
ਜੀ। ਹੂੰ ਨਹੀਂ, ਵੈਸੇ ਅਸੀਂ ਨਾ ਕਰ ਨਹੀਂ ਸਕਦੇ, ਜੇ ਕਰਤਾ ਸਾਨੂੰ ਡਬਲ ਦੇਣੇ ਪੈ ਜਾਣੇ ਆ। ਭਾਈ ਉੱਪਰ ਹੀ ਪਾ ਦਿੰਦੇ ਮੈਂ ਕਿੰਨਾ ਰਾਈਸ ਉੱਪਰ ਹੀ ਕਰ ਦਿੰਦੇ ਨਾ।
ਮੈਂ ਕਿਹਾ ਜੀ ਉੱਪਰ ਵੀ ਜਾਏਗੀ।
ਅੱਛਾ,
ਹਾਂਜੀ ਜੀ, ਸਾਈਡ ਤੇ ਵੀ ਜਾਏਗੀ ਤੇ ਉੱਪਰ ਵੀ ਜਾਏਗੀ ਜੀ।
ਵਾਹ ਜੀ ਵਾਹ, ਕਿਆ ਬਾਤ।
ਦੋ ਪੀਸ ਆਣਗੇ ਸਾਈਡਾਂ ਤੇ ਜੀ, ਇੱਕ ਪੀਸ ਚਾਵਲਾਂ ਦੇ ਉੱਪਰ ਤੇ ਉੱਪਰ ਫਿਰ ਗ੍ਰੇਵੀ ਆਏਗੀ ਜੀ ਉਹਦੇ।
ਅੱਛਾ, ਇੱਕ ਪੀਸ ਆਊ ਵਿੱਚ, ਕਿਆ ਬਾਤ ਹੈ ਭਾਜੀ। ਤੇ ਇੱਧਰ ਹੋ ਰਿਹਾ ਗ੍ਰਿਲ ਚਿਕਨ ਰੈਡੀ ਤੇ ਉਧਰ ਲੱਗੀ ਪਲੇਟ ਆਪਣੀ ਮਟਨ ਦੀ।
ਬਾਅਦ ਚੋਂ ਜੀ ਹਲਵਾਈਆਂ ਵਾਂਗੂ ਬਸ ਮਾੜਾ ਜਿਹਾ ਤੇ ਰੋਗਣ ਪਾ ਦੇਣਾ ਜੀ।
ਹੂੰ ਅੱਛਾ, ਮਤਲਬ ਪੂਰੀ ਫੀਲਿੰਗ ਹਲਵਾਈਆਂ ਵਾਲੀ ਹੈ।
ਹੋਰ ਜੀ, ਮੈਂ ਕਿਹਾ ਜੀ ਕਹਿੰਦੇ ਪਿਓ ਪੁੱਤ ਤੇ ਨਾ ਜਾਵੇ ਤੇ ਫਿਰ ਫਾਇਦਾ ਨਹੀਂ, ਤੇ ਪੇ ਪੁੱਤ ਤੇ ਜਾਵੇ।
ਹਾਂ, ਵਾਹ ਜੀ। ਰਜਤ ਭਾਜੀ, ਪਲੀਜ਼ ਸਾਡਾ ਤੁਸੀਂ ਦੋ ਮਿੰਟ ਲਈ ਹੁਣ ਭਾਜੀ ਸਾਡੇ ਕੈਮਰਾ ਸੰਭਾਲਣਗੇ ਤੇ ਜਦ ਤੱਕ ਆਪਾਂ ਓਏ ਹੋਏ ਹੋਏ,
ਲੋ ਵੱਡੇ ਭਾਜੀ, ਤੁਹਾਡਾ ਆ ਗਿਆ ਜੀ ਮਟਨ, ਤੁਸੀਂ ਛਕੋ ਤੇ ਚੜ੍ਹਦੀ ਕਲਾ ਦੇ ਵਿੱਚ ਮੈਂ ਤੁਹਾਨੂੰ ਨੈਪਕਿਨ ਦਿੰਦਾ ਪਾਸ। ਲਓ ਜੀ।
ਆ ਇੱਧਰ ਤੁਸੀਂ ਨਾਲ ਆਓ, ਥੰਬਨੇਲ ਵਾਲੀ ਫੋਟੋ ਵੀ ਕਰ।
ਬਿਲਕੁਲ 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 ਬਿਲਕੁਲ। ਹਾਂ, ਥੰਬਨੇਲ ਲਈ ਇੱਕ ਨਾਲ ਫੋਟੋ ਵੀ ਆ ਜਾਏ।
ਨਹੀਂ ਨਹੀਂ, ਚੜ੍ਹਦੀ ਕਲਾ। ਲਓ ਭਾਜੀ,
ਤੇ ਇੱਕ ਮਿੰਟ, ਇੱਕ ਸੈਕਿੰਡ ਭਾਜੀ, ਇਸ ਤਰੀਕੇ ਨਾਲ ਹੀ ਫੋਟੋ ਹੋਣੀ, ਇਸ ਤਰੀਕੇ ਨਾਲ ਆਉਣੀ ਭਾਜੀ, ਠੀਕ ਹੈ ਨਾ?
ਲਓ ਵੱਡੇ ਭਾਜੀ। ਹਾਂਜੀ ਹਾਂਜੀ।
ਇੱਕ ਮਿੰਟ ਰੁਕ ਜਾਓ, ਫਿਰ ਪੂਰੀ ਤਰ੍ਹਾਂ ਹੀ ਕਰ ਲਈਏ ਸਾਰੀ।
ਪ੍ਰੋਪਰ ਪ੍ਰੋਪਰ ਆ ਜਾਏਗੀ।
ਮੈਂ ਵੀਡੀਓ 'ਚ ਕਰ ਲੈਣੀ ਵੈਸੇ। ਤੇ ਆ ਫਾਈਨਲੀ ਚੈੱਕ ਕਰ ਲਓ ਤੁਸੀਂ, ਪਲੇਟ ਲੱਗ ਚੁੱਕੀ ਹੈ ਜੀ। ਇਹ ਲਗਭਗ ਪਲੇਟ ਹੈਗੀ ਆ ਚਾਰ ਸੌ ਰੁਪਏ ਦੀ। ਤੇ ਤੁਸੀਂ ਆ ਚੈੱਕ ਕਰੋ ਜੀ ਚਾਂਪ ਦਾ ਪੀਸ। ਤੇ ਆਪਾਂ ਇਹਨੂੰ ਸ਼ੁਰੂ ਕਰਦੇ ਹਾਂ ਜੀ, ਰਾਈਸ ਦੇ ਨਾਲ ਟੇਸਟ ਸ਼ੁਰੂ ਕਰਦੇ ਹਾਂ।
ਹੋ ਗਏ ਭਾਜੀ? ਚੜ੍ਹਦੀ ਕਿਵੇਂ ਭਾਜੀ?
ਤੇ ਰਜਤ ਭਾਈ ਦਾ ਬਹੁਤ ਫੇਵਰੇਟ ਆ, ਤੇ ਰਜਤ ਭਾਜੀ ਕੋਲ ਬਾਅਦ ਚ ਰਿਵਿਊ ਲੈਣਾ ਸੀ, ਕਿਉਂਕਿ ਰਜਤ ਭਾਜੀ ਨੇ ਸਭ ਤੋਂ ਐਂਡ ਰਜਤ ਭਾਈ ਨੇ ਕਰਾਉਣਾ ਹੈ।
ਚੜ੍ਹਦੀ ਕਲਾ ਜੀ। ਹੂੰ ਠੀਕ ਹੈ।
ਹੂੰ ਹੂੰ ਜ਼ਬਰਦਸਤ ਯਾਰ
ਬ੍ਰੈਸਟ ਦੀ ਪਲੇਟ ਤਿਆਰ ਕਰੋ।
ਇੱਧਰ ਹੋਰ ਪਾਤਸ਼ਾਹ ਕਿਵੇਂ?
ਹੋਰ ਜੀ ਕਿੱਦਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਕਮਾਲ ਆ।
ਬਸ ਚੜ੍ਹਦੀ ਕਲਾ ਪਾਤਸ਼ਾਹ, ਆਨੰਦ ਜੀ। ਉਹ ਮਾਈਕ ਲੱਗਾ ਨਾ, ਮੈਂ ਕਿਹਾ ਆਵਾਜ਼ ਉੱਧਰ ਚੱਲ ਜਾਣੀ।
ਨਹੀਂ ਨਹੀਂ ਕੋਈ
ਲੋ ਪਾਤਸ਼ਾਹ,
ਹੂੰ
ਰੈਪ ਲਾ ਦਿਓ ਦੋ।
ਮਟਨ ਬਹੁਤ ਕਮਾਲ ਦਾ, ਬਹੁਤ ਜ਼ਬਰਦਸਤ, ਸਵਾਦ ਇੰਨਾ ਵਧੀਆ ਆ, ਪੂਰਾ ਮੈਲਟ ਹੋਇਆ ਮਟਨ ਆ। ਹੂੰ
ਹੋਰ ਤੁਹਾਨੂੰ ਪਤਾ? ਹਾਂਜੀ
ਤੇ ਜਦ ਤੱਕ ਅਸੀਂ ਇਹਨੂੰ ਫਿਨਿਸ਼ ਕਰ ਲਈਏ ਤਦ ਤੱਕ ਸਾਡਾ ਰੈਪ ਆ ਜਾਣਾ।
ਹਾਂਜੀ ਹਾਂਜੀ, ਹੋਰ ਕੱਲ੍ਹ ਆਏ ਹੋਣੇ
ਤਦ ਤੱਕ ਇਹਨੂੰ ਫਿਨਿਸ਼ ਕਰਦੇ, ਉਸ ਤੋਂ ਬਾਅਦ ਫਿਰ ਅਸੀਂ ਤੁਹਾਨੂੰ ਰੈਪ ਦਾ ਟੇਸਟ ਦੱਸਦੇ ਹਾਂ।
ਲਾ ਦੋ ਫਿਰ, ਮੈਂ ਰੈਪ ਲਾਉਣਾ।
ਆਪਣਾ। ਉੱਦਾਂ ਜੇ ਤੁਸੀਂ ਬੈਸਟ ਛਕਣਾ ਕੁਛ, ਅਚਾਰੀ ਫਲੇਵਰ ਤੁਸੀਂ ਲੈਗ ਛਕ ਸਕਦੇ ਹੋ, ਬਹੁਤ ਘੈਂਟ ਆ।
ਤੇ ਹੁਣ ਵਾਰੀ ਆ ਗਈ ਰਜਤ ਭਾਈ ਦੀ। ਉਹ ਚੱਕ ਕੇ ਭਾਜੀ, ਚੱਕ ਕੇ ਚੱਕ ਕੇ ਚੱਕ।
ਚੱਕ ਕੇ ਉਹ ਕੰਮ।
ਸਪਾਈਸਸ ਨਹੀਂ ਹੈਗੇ ਉਹਦੇ ਵਿੱਚ, ਜਿੱਦਾਂ ਇੱਕ ਸਪਾਈਸੀ ਹੁੰਦਾ ਨਾ ਥੋੜ੍ਹਾ ਜਿਹਾ, ਸਪਾਈਸ ਨਹੀਂ ਹੋਣਗੇ।
ਪਰ ਪਹਿਲਾਂ ਆਪਾਂ ਤਰੀ ਟੇਸਟ ਕਰਦੇ ਹਾਂ। ਖੁਸ਼ਬੂ ਤਾਂ ਜ਼ਬਰਦਸਤ ਆ ਭਾਜੀ।
ਮੈਂ ਉਹੀ ਤੁਹਾਨੂੰ ਦੱਸਦਾ, ਸਪਾਈਸ ਨਹੀਂ ਹੈਗਾ ਉਹਦੇ ਵਿੱਚ ਕੋਈ ਵੀ।
ਬਿਲਕੁਲ।
ਇੱਕ ਅਚਾਰੀ ਨਾਮ ਰੱਖਿਆ, ਬਟ ਫਲੇਵਰ ਜਿਹੜੇ ਆਪਾਂ ਦੇਸੀ ਮਸਾਲੇ ਜਿੱਦਾਂ ਨਹੀਂ ਹੁੰਦੇ ਘਰ ਦੇ, ਮਾਮ ਨਸਰ ਜਿੰਦਾਬਾਦ।
ਅੱਜ ਮੈਨੂੰ ਭਾਜੀ ਸੁੱਤੇ ਪਏ ਨੂੰ ਉਠਾ ਕੇ ਲਿਆਏ ਮਟਨ ਖਵਾਉਣ।
ਮੈਂ ਇੱਦਾਂ ਕਰਦਾ, ਤੁਹਾਨੂੰ ਉਹ ਛਕਾਉਣਾ ਨਾਲ।
ਓ ਹੋ ਹੋ ਓ
ਕਿਵੇਂ ਭਾਜੀ,
ਓ ਹੋ ਹੋ, ਮਜ਼ਾ ਆ ਗਿਆ।
ਘੈਂਟ
ਭਾਈ ਨੂੰ ਪੁੱਛੋ ਜੇ ਜ਼ਿਆਦਾ ਤਾਰੀਫ ਕਰਦੇ ਆ ਤੇ ਪੰਜਾਹ ਪਰਸੈਂਟ ਡਿਸਕਾਊਂਟ ਵੀ ਹੈ, ਕਿਉਂਕਿ ਬਹੁਤ ਹੀ ਜ਼ਬਰਦਸਤ ਬਣਿਆ।
ਭਾਜੀ? ਇਧਰੋਂ ਬਾਈ ਹੁਣੀ ਕਹਿੰਦੇ ਵੀ ਜੇ ਅਸੀਂ ਤੁਹਾਡੇ ਮਟਨ ਦੀ ਜ਼ਿਆਦਾ ਤਾਰੀਫ ਕਰੀਏ ਫਿਰ ਪੰਜਾਹ ਪਰਸੈਂਟ ਡਿਸਕਾਊਂਟ ਵੀ ਹੁੰਦਾ ਕਿ ਨਹੀਂ
ਮੈਂ ਕਿਹਾ ਕੋਈ ਗੱਲ ਹੀ ਨਹੀਂ ਪਾਤਸ਼ਾਹ, ਕਹਿੰਦੇ ਪ੍ਰੇਮ ਸਭ ਤੋਂ ਵਧੀਆ ਹੁੰਦਾ, ਜੇ ਤੁਸੀਂ ਪੰਜਾਹ ਵੱਧ ਦੇ ਦਿਓ।
ਜੀ? ਉਹ ਕਿਆ ਬਾਤ ਹੈ। ਨਹੀਂ ਭਾਜੀ, ਸਾਡੇ ਵੱਲੋਂ ਸਾਡੇ ਵੱਲੋਂ ਤਾਂ ਪੰਜ ਸੌ ਵਾਧਾ ਭਾਈ, ਤੇਰੇ ਤੇਰੇ ਕੰਮ ਨੂੰ ਪੰਜ ਸੌ ਹਜ਼ਾਰ ਵਾਧਾ ਯਾਰ, ਕੋਈ ਦਿੱਕਤ ਨਹੀਂ।
ਨਹੀਂ ਨਹੀਂ ਕੋਈ ਗੱਲ ਹੀ ਨਹੀਂ ਪਾਤਸ਼ਾਹ, ਜ਼ਰੂਰ ਜ਼ਰੂਰ ਪਾਤਸ਼ਾਹ। ਪੰਜਾਹ ਪੰਜਾਹ ਦਾ ਮੈਂ ਕਿਹਾ ਤੁਸੀਂ ਸੱਤਰ ਲੈ ਲਿਓ ਪਾਤਸ਼ਾਹ।
ਪਰ ਜਿੰਨਾ ਵਧੀਆ ਭਾਜੀ ਟੇਸਟ ਆਣਾ, ਪੰਜਾਹ ਪਰਸੈਂਟ ਵੱਧ ਹੀ ਦੇ ਕੇ ਜਾਣਾ ਵਾ।
ਮੈਂ ਕਿਹਾ ਨਹੀਂ ਨਹੀਂ ਪਾਤਸ਼ਾਹ, ਭਰਾ ਸਾਡੇ ਪਿਆਰ ਬਖਸ਼ੀ ਜਾਣ ਉਹੀ ਬਹੁਤ ਹੈ ਜੀ।
ਸੱਚੀ ਗੱਲ ਭਾਜੀ।
ਅਕਾਲ ਪੁਰਖ ਮਹਾਰਾਜ ਪਿਆਰ ਬਖਸ਼ੀ ਜਾਵੇ।
ਭਾਜੀ ਇੱਕ ਇਹੀ ਚੀਜ਼ ਸੀ ਜਿਹੜੀ ਸਾਨੂੰ ਨਹੀਂ ਮਿਲਦੀ ਸੀਗੀ, ਠੀਕ ਹੈ।
ਚੜ੍ਹਦੀ ਕਲਾ ਪਾਤਸ਼ਾਹ।
ਹੁਣ ਮਟਨ ਸਾਨੂੰ ਰੋਡਾਂ ਤੇ ਮਿਲਣ ਲੱਗ ਪਿਆ, ਮਤਲਬ ਵੀ ਹੁਣ ਪੰਜਾਬ ਦੀ ਥੋੜੀ ਜਿਹੀ ਜਿਹੜੀ ਜਵਾਨੀ ਆ ਥੋੜੀ ਸਿਹਤਫੁਲ ਹੋ ਜਾਊਗੀ।
ਮੈਂ ਕਿਹਾ ਜ਼ਰੂਰ ਜ਼ਰੂਰ ਪਾਤਸ਼ਾਹ। ਦੇਖੋ ਜੀ, ਹੈਲਦੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਹੈਲਦੀ ਖਾਵਾਂਗੇ ਤਾਂ ਹੈਲਦੀ ਰਵਾਂਗੇ ਜੀ।
ਬਿਲਕੁਲ ਭਾਜੀ।
ਹਾਂਜੀ
ਚਲੋ ਭਾਜੀ, ਹੁਣ ਸਾਡਾ ਰੈਪ ਲਾਓ ਤੇ ਅੱਗੇ ਸਾਡਾ ਜਿਹੜਾ ਹੈਗਾ ਆਰਡਰ ਨਾਲ ਨਾਲ ਕਰੀ ਚੱਲੋ, ਠੀਕ ਹੈ ਜੀ।
ਜ਼ਰੂਰ ਜ਼ਰੂਰ, ਜਸਟ ਦੋ ਮਿੰਟ ਚ ਭਾਜੀ। ਲਓ
ਮੈਂ ਇੱਧਰ ਫਿਨਿਸ਼ ਕਰ ਦੇਣਾ ਭਾਜੀ, ਆ ਜਾਓ।
ਕਰੋ ਕਰੋ ਭਾਜੀ, ਕਰੋ। ਇੱਥੇ ਨਾ ਇੱਕ ਮੇਰੇ ਸਾਈਡ ਤੇ ਤੁਸੀਂ ਦੇਖ ਰਹੇ ਹੋਣੇ ਆ, ਭਾਜੀ ਹੁਣੀ ਬੈਠੇ ਨੇ ਦੋ, ਜਿਹੜੇ ਨਹੀਂ ਦੇਖ ਰਹੇ ਤੁਹਾਨੂੰ, ਤੇ ਉਹ ਬਾਈ ਹੁਣੀ ਸਪੈਸ਼ਲ ਕਹਿੰਦੇ ਆ ਵੀ ਅਸੀਂ ਭਾਈ ਹੁਣਾਂ ਦਾ ਤੇ ਕੀ ਮਟਨ ਖਾਣਾ ਆਉਂਦੇ ਕਿ ਚਿਕਨ ਖਾਣਾ ਆਉਂਦੇ ਹੋ? ਚਿਕਨ ਲੈਗ ਸਪੈਸ਼ਲ ਖਾਣ ਆਉਂਦੇ ਨੇ। ਤੇ ਬਾਈ ਹੁਣੀ ਇੱਥੇ ਇੱਕ ਅਚਾਰੀ ਚਿਕਨ ਲੈਗ ਬਣਾਉਂਦੇ ਭਾਜੀ।
ਭਾਈ, ਕੋਈ ਨਵੀਆਂ ਆਈਟਮ ਸ਼ੁਰੂ ਕੀਤੀਆਂ ਤੁਸੀਂ ਹੈਂ?
ਇਹ ਭਾਜੀ ਉੱਦਾਂ ਬਹੁਤ ਪੁਰਾਣੇ ਨੇ, ਬਹੁਤ ਲੋਕ ਲਾਉਂਦੇ ਨੇ, ਬਟ ਆਪਾਂ ਫਲੇਵਰ ਅਲੱਗ ਲੈ ਕੇ ਆਏ ਹਾਂ।
ਅੱਛਾ,
ਹਾਂਜੀ ਹਾਂਜੀ, ਆਪਾਂ ਆਪਣਾ ਕੋਈ ਫਲੇਵਰ ਇੱਦਾਂ ਦਾ ਐਡ ਕੀਤਾ ਕਿ ਜਿਹੜਾ ਆਪਾਂ ਚਾਹੁੰਦੇ ਹਾਂ ਕਿ ਅੱਗੇ ਵਧੀਆ ਲੱਗੇ ਸਾਰਿਆਂ ਨੂੰ।
ਵਾਹ ਜੀ ਵਾਹ, ਬਹੁਤ ਵਧੀਆ ਭਾਜੀ।
ਰਿਸਪੌਂਸ ਵਧੀਆ ਆਇਆ ਜੀ ਉਹਦਾ।
ਅੱਛਾ, ਅਚਾਰੀ ਲੈਗ ਦਾ ਕੀ ਰੇਟ ਆ? ਜਿਹੜੇ ਸਟੀਮ ਲੈਗ ਦੇ ਨੇ, ਉਹਦਾ ਕੀ ਰੇਟ ਹੈਗਾ?
ਦੇਖੋ ਜੀ, ਸਟੀਮ ਲੈਗ ਚਾਰ ਪੀਸ ਹੁੰਦੇ ਨੇ ਵਿਦ ਸੈਲਡ। ਸੈਲਡ ਆਪਾਂ ਕੰਪਲੀਮੈਂਟਲੀ ਆਪਣੀ ਕੋਈ ਵੀ ਆਈਟਮ ਆ ਉਹਦੇ ਨਾਲ ਦਿੰਦੇ ਹੀ ਦਿੰਦੇ ਆ।
ਓਕੇ,
ਤੁਸੀਂ ਸਮਝ ਲਓ ਕਿ ਚਾਰ ਪੀਸ ਲੈਗ ਨੇ, ਉਹਨਾਂ ਢਾਈ ਸੌ ਰੁਪਇਆ ਪ੍ਰਾਈਸ ਹੈ ਜੀ।
ਚਾਰ ਦਾ ਢਾਈ ਸੌ ਰੁਪਈਆ। ਓਕੇ, ਬਹੁਤ ਵਧੀਆ ਭਾਜੀ।
ਵਿੰਗਸ ਹੈ ਜੀ, ਵਿੰਗਸ ਦਾ ਇੱਕ ਸੌ ਅੱਸੀ ਰੁਪਇਆ ਜੀ।
ਅੱਛਾ, ਬਹੁਤ ਵਧੀਆ ਰੇਟ ਆ ਭਾਜੀ।
ਹਾਂਜੀ
ਤੇ ਇੱਧਰ ਸਾਡੇ ਰੈਪ ਹੋ ਰਹੇ ਰੈਡੀ ਨਾਲ।
ਹੋ ਗਿਆ।
ਹਾਂਜੀ, ਹੁਣ ਰਾਈਸ ਤੇ ਮਟਨ।
ਤੇ ਬਾਈ, ਤੁਸੀਂ ਹੁਣ ਕੀ ਖਾ ਰਹੇ ਹੋ? ਰਾਈਸ ਤੇ ਮਟਨ, ਵਾਹ ਕੀ ਬਾਤ ਹੈ।
ਹੋਰ ਭਾਜੀ ਕੁਝ ਜੀ?
ਭਾਈ ਨੇ ਸਪੈਸ਼ਲ ਮੈਨੂੰ ਕਿਹਾ ਵੀ, ਕਹਿੰਦਾ ਅਸੀਂ ਦੱਸਣਾ ਨਹੀਂ ਘਰੇ ਤੇ ਅਸੀਂ ਕੀ ਖਾਂਦੇ ਆ। ਫਿਰ ਕਹਿੰਦਾ ਕਰ ਸਾਡੇ ਵੀਡੀਓ ਵਿਊ ਵੀਡੀਓ ਤੇ ਨਾ ਵਿਊ ਢਾਈ ਸੌ ਹੀ ਹੋਣਾ, ਟੈਨਸ਼ਨ ਨਾ ਲੈ, ਤੇਰੇ ਘਰ ਤੱਕ ਨਹੀਂ ਪਹੁੰਚਣਾ।
ਚਾਰ ਪੰਜ ਸੌ
ਕਿਉਂ ਰਜਤ ਭਾਜੀ?
ਭਾਈ ਦੇ ਇਕੱਲੇ ਲੱਗ ਗਏ ਇੱਧਰ ਭਾਈ, ਲੱਗ- ਅਹ ਇਕੱਲੇ ਲੱਗ ਗਈ ਨਾ ਤੁਹਾਡੇ ਪੈਕ।
ਇਹ ਸਾਡਾ ਪੁਰਾਣਾ ਡਾਇਲੋਗ ਹੈ।
ਇਹ ਸਾਡਾ ਪੁਰਾਣਾ ਡਾਇਲੋਗ ਆ।
ਜਦੋਂ
ਵਾਹ ਜੀ ਵਾਹ। ਲਓ ਜੀ, ਕਰੀਏ ਟਰਾਈ।
ਦੋ ਮਿੰਟ ਬਾਅਦ ਦੁਬਾਰਾ ਚੈੱਕ ਕਰੀਏ, ਮੈਂ ਕਹਿੰਦਾ ਥੋੜਾ ਠੰਡਾ ਹੋ ਜਾਊਗਾ, ਟੇਸਟ ਦਾ ਜ਼ਿਆਦਾ ਪਤਾ ਲੱਗੂਗਾ।
ਸੀਰੀਅਸਲੀ, ਤੁਹਾਡੇ ਲਈ ਤੁਸੀਂ ਤਾਂ ਤੁਸੀਂ ਟੇਸਟ ਕਰਨਾ ਹੋਗਾ, ਵਧੀਆ ਹੋਣਾ।
ਹਾਂ।
ਪਰ ਇੱਕ ਗੱਲ ਆ, ਜੋ ਅਚਾਰੀ ਫਲੇਵਰ ਬਾਈ ਨੇ ਕਿਹਾ ਨਾ, ਵਾਕਈ ਕਮਾਲ ਦਾ ਡਿਫਰੈਂਟ ਫਲੇਵਰ ਆ, ਡਿਫਰੈਂਟ ਕਨਸੈਪਟ ਆ, ਬਹੁਤ ਵਧੀਆ ਹੈ।
ਕਿੰਨੂ ਹੋ ਗਏ ਇੱਧਰ ਵੀ ਯੂਜ਼ ਕਰਨਾ। ਲਓ ਭਾਜੀ, ਇੱਕ ਮਿੰਟ।
ਹੂੰ
ਸੌਸ ਤੇ ਕੋਈ ਨਹੀਂ ਪਾਇਆ।
ਨਾਲ ਤੁਹਾਨੂੰ ਸੈਲਡ ਇਹਦੇ ਕੰਪਲੀਮੈਂਟਰੀ ਮਿਲਣਾ ਨਾਲ ਇਹਦੇ। ਚਲੋ ਹੁਣ ਸ਼ੁਰੂ ਕਰਦੇ ਹਾਂ ਆਪਾਂ ਰੈਪ।
ਢਾਈ ਸੌ ਨੇ। ਹਾਂਜੀ
ਰੈਪ ਅਸੀਂ ਪਹਿਲਾਂ ਹੀ ਹਾਫ ਹਾਫ ਲੈ ਲਿਆ ਸੀਗੇ, ਕਿਉਂਕਿ ਸਾਨੂੰ ਪਤਾ ਸੀਗਾ ਵੀ ਬਾਈ
ਭਾਈ ਭਾਈ ਬਸ ਆ ਗਏ।
ਉਹਨੇ ਉਹਨੀ ਪੋਜੀਸ਼ਨ ਲਈ ਹੈ ਜਿੰਨੀ ਖਾ ਹੋਊਗੀ।
ਮੈਂ ਕਿਹਾ ਆ ਗਏ ਜੀ, ਆਪ ਜੀ ਨੇ ਕਰਦੇ ਫਿਰ।
ਅੱਛਾ, ਇੱਕ ਗੱਲ ਹੋਰ ਆ, ਪਿੱਛੇ ਡਿਸਟਰਬੈਂਸ ਹੋ ਸਕਦੀ ਕਿਉਂਕਿ ਮਾਈਕ ਭਾਈ ਕੋਲ ਲੱਗਾ ਦੂਜਾ, ਉਹਦੇ ਵਿੱਚ ਕੋਈ ਅਲੱਗ-ਅਲੱਗ ਆਵਾਜ਼ਾਂ ਆ ਸਕਦੀਆਂ ਨੇ।
ਭਾਜੀ ਇੱਕ ਮਿੰਟ ਆ ਗਏ ਬਸ।
ਤੇ ਚਲੋ ਜੀ, ਹੁਣ ਕਰੀ ਟਰਾਈ। ਹੂੰ ਬਈ ਹੁਣ ਮੈਂ ਗੱਲ ਕਰਨ ਲੱਗਾ ਬਹੁਤ ਇੰਪੋਰਟੈਂਟ। ਲੁਧਿਆਣੇ ਇੱਕ ਰੈਸਟੋਰੈਂਟ ਆ ਜਿਹਦੀ ਇੰਸਟਾਗ੍ਰਾਮ ਤੇ ਬੜੀ ਜ਼ਬਰਦਸਤ ਹਾਈਪ ਸੀ ਭਾਜੀ। ਟਰਾਈ ਕਰਨ ਗਏ ਆ, ਸਭ ਤੋਂ ਨਿਕੰਮਾ ਮਟਨ, ਨਿਕੰਮਾ ਖਾਣਾ। ਤੇ ਮੈਂ ਉਹਨੂੰ ਸਪੈਸ਼ਲ ਕਹਿ ਕੇ ਆਇਆ ਸੀਗਾ ਕਿ ਭਾਜੀ ਪੇਡ ਪ੍ਰਮੋਸ਼ਨਾਂ ਬੰਦ ਕਰਾ ਦਿਓ ਵੀ ਖਾਣਾ ਵਧੀਆ ਕਰੋ। ਤੇ ਇਹ ਹੁੰਦਾ ਖਾਣਾ ਜਿਹੜਾ ਦਿਲ ਨਾਲ ਬਣਾਇਆ ਜਾਵੇ। ਕਮਾਲ ਦਾ ਫਲੇਵਰ ਭਾਜੀ, ਕਮਾਲ ਦਾ ਜ਼ਬਰਦਸਤ ਭਾਈ। ਰੈਪ ਐਸਾ ਰੈਪ ਨਾ, ਮਤਲਬ ਵੱਡੀ ਤੋਂ ਵੱਡੀ ਬ੍ਰਾਂਚ ਤੇ ਵੀ ਖਾਧਾ ਹੋਣਾ। ਕਮਾਲ ਦਾ ਫਲੇਵਰ। ਹੂੰ
ਇਹ ਵਾਕਈ ਇਦਾਂ ਲੱਗ ਰਿਹਾ ਤੁਹਾਡੇ ਦਿਲੋਂ ਆਵਾਜ਼ ਆ ਰਹੀ ਆ।
ਤੇ ਲਓ ਜੀ, ਇਹ ਆ ਜੀ ਸਾਡੇ ਸਿੰਘ ਸਾਹਿਬ ਦੀ ਸਟਾਲ ਤੇ ਜਿੱਥੇ ਬੱਕਰਾ ਵੀ ਫਲੈਕਸ ਕਰਦਾ। ਕੈਲਰੀ ਸੀ ਕੈਲਰੀ ਘੱਟ ਤੇ ਐਟੀਟਿਊਡ ਵੱਧ। ਵਾਹ ਜੀ ਵਾਹ। ਇਹ ਆ ਜੀ ਇਹਨਾਂ ਦਾ ਬਾਈ ਹੁਣਾਂ ਦਾ ਮਸਲਸ ਹਸਲਸ। ਤੇ ਇਹ ਬਣ ਰਿਹਾ ਬਾਈ, ਸੈਲਡ ਬਣ ਰਿਹਾ ਇਹ
ਇਹ ਸਰ ਗ੍ਰਿਲ ਚਿਕਨ ਰਾਈਸ ਬਣਦੇ ਨੇ।
ਗ੍ਰਿਲ ਚਿਕਨ ਰਾਈਸ। ਵਾਹ ਜੀ ਵਾਹ, ਬਹੁਤ ਵਧੀਆ ਜੀ। ਤੇ ਹਾਂਜੀ ਖਾਲਸਾ ਜੀ, ਆ ਜਾਓ ਜੀ ਦੋ ਮਿੰਟ ਲਈ।
ਹਾਂਜੀ ਪਾਤਸ਼ਾਹ ਜੀ,
ਤੇ ਬਾਈ ਜੀ thank you so much ਭਾਜੀ।
ਆਪ ਜੀ ਦਾ ਜੀ ਜ਼ਿਆਦਾ ਜ਼ਿਆਦਾ ਪਾਤਸ਼ਾਹ, ਆਪ ਜੀ ਪਧਾਰੇ, ਆਪ ਜੀ ਨੇ ਆਪਣੀਆਂ ਲੱਤਾਂ ਨੂੰ ਕਸ਼ਟ ਦਿੱਤਾ ਤੁਰਨ ਵਾਸਤੇ ਤੇ ਤੁਸੀਂ ਆਏ ਹੋ,
ਨਹੀਂ ਜੀ ਨਹੀਂ, ਅਸੀਂ ਕਸ਼ਟ ਦਿੱਤਾ ਹੀ ਨਹੀਂ ਜਮਾ ਭਾਜੀ। ਗੱਡੀ ਦੀ ਚਾਬੀ ਘੁਮਾਈ ਆ ਤੇ ਪਹੁੰਚ ਗਏ ਇੱਥੇ।
ਫਿਰ ਤੁਸੀਂ ਗੱਡੀ ਨੂੰ ਕਸ਼ਟ ਦਿੱਤਾ।
ਨਹੀਂ ਨਹੀਂ, ਹੁਣ ਗੱਡੀ ਬੱਕਰਾ ਖਾਂਦੀ ਨਹੀਂ, ਨਹੀਂ ਤਾਂ ਖਵਾ ਲੈਣਾ ਹੀ ਇਹਨੂੰ ਵੀ ਆਪਾਂ, ਹਨਾ।
ਜ਼ਰੂਰ ਜ਼ਰੂਰ ਪਾਤਸ਼ਾਹ।
ਇਹਦੇ ਹੁਣ ਜਾ ਕੇ ਨਾ ਜਿੱਥੇ ਜਾ ਕੇ ਉਹ ਤੇਲ ਵਾਲੇ ਪੰਪ ਤੇ ਰੁਕਣਾ, ਜਾ ਕੇ ਕਹਿਣਾ ਮੈਨੂੰ ਇੱਥੇ ਪਵਾਓ ਜੀ।
ਹਾਂਜੀ ਹਾਂਜੀ,
ਤੇ ਏ ਐਮ ਪੀ ਐਮ ਦੇ ਬਿਲਕੁਲ ਸਾਹਮਣੇ ਇੱਥੇ ਸਾਨੂੰ ਸਰਦਾਰ ਜੀ ਖਾਲਸਾ ਜੀ ਸਾਡੇ ਮਿਲਣੇ ਨੇ। ਤੇ ਦੂਜੀ ਗੱਲ ਇਹ ਆ ਵੀ ਹੁਣ ਪੰਜਾਬ ਦੇ ਵਿੱਚ ਜਿਹੜੇ ਸਾਡੇ ਖਾਲਸਾ ਜੀ ਉਹਨਾਂ ਦੇ ਸਟਾਲ ਹੋ ਗਏ ਵਧਣੇ ਸ਼ੁਰੂ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲਗਭਗ ਮੱਕੀ ਦੀ ਰੋਟੀ ਤੇ ਸਾਗ ਨਹੀਂ ਲੱਭਣਾ, ਬੱਕਰਾ ਲੱਭਣਾ।
ਜ਼ਰੂਰ ਜ਼ਰੂਰ ਪਾਤਸ਼ਾਹ। ਮੈਂ ਕਿਹਾ ਜੀ ਦੇਖੋ, ਧੁੰਦ ਪੈਂਦੀ ਹੋਵੇ, ਬੱਕਰੇ ਦੀ ਪਲੇਟ ਭਰੀ ਹੋਵੇ, ਉਹ ਵੀ ਸਵਾਦ ਵਾਲੀ ਐਨ ਘੈਂਟ, ਠੀਕ ਹੈ ਜੀ, ਇੱਕ ਪੀਸ ਹੱਥ 'ਚ ਫੜਿਆ ਹੋਵੇ ਤੇ ਨਾਲ ਨਾਲ ਐਨ ਅੰਦਰੋਂ ਆਵਾਜ਼ਾਂ ਨਿਕਲਦੀਆਂ ਹੋਣ ਨਾ ਭਾਜੀ, ਕਿ ਹਾਂ ਵਾਕਈ ਕੁਝ ਖਾਧਾ ਆ, ਇਹ ਪਤਾ ਵੀ ਲੱਗਣਾ ਚਾਹੀਦਾ।
ਆਹਾ, ਕੀ ਬਾਤ ਹੈ ਭਾਜੀ। ਹਾਂ ਬਿਲਕੁਲ, ਕੀ ਬਾਤ ਹੈ ਭਾਜੀ। ਬਾਈ ਹੁਣ ਇੱਕ ਗੱਲ ਪੱਕੀ ਆ ਵੀ ਹੁਣ ਅਹ, ਸਰੋਂ ਦਾ ਸਾਗ ਖਾ ਕੇ ਕਿਸੇ ਨੇ ਵਾਏ ਨਹੀਂ ਕਰਾਉਣੀ, ਕਹਿਣਾ ਗੋਲੀ ਮਾਰ, ਬੱਕਰਾ ਖਾ ਕੇ ਆਉਂਦੇ ਜਾ ਕੇ।
ਭਾਈ ਧੁੰਨੀ ਹਰੀ ਕਰਾਉਣ ਨਾਲੋਂ ਚੰਗਾ ਧੁੰਨੀ ਕਾਲੀ ਕਰਾ ਲਓ।
ਕੀ ਬਾਤ ਹੈ ਭਾਜੀ।
ਠੀਕ ਹੈ ਜੀ, ਹੋਰ ਹੋਰ ਬਹੁਤ ਬਹੁਤ ਧੰਨਵਾਦ ਆਪ ਜੀ ਦਾ ਜੀ।
ਬਿਲਕੁਲ ਭਾਜੀ, ਬਿਲਕੁਲ ਜੀ। ਚਲੋ thank you so much ਭਾਜੀ, Thank you ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।